ਦੇ ਜੀ ਨਾਮੀ ਦਾ ਸਾਹਰ ਦਾ ਸਮਰਥਕਾਂ ਦਾ ਆਪਕੇ ਲਈ ਮਾਰ ਪਾਟ ਕਰਿਆ ਤੇ ਮੇਰੀ ਪਾਰਟੀ ਨੂੰ ਰੋਕਿਆ ਗਿਆ ਤੇ ਮੈਂ ਬਾਦਲੇ ਦੀ ਗੱਲ ਕਰਾਂਗਾ ਤੇ ਆਉਣ ਵਾਲੇ ਟਾਈਮ ਤੇ ਮੇਰੀ ਖੇਤੀ ਨਾਲ ਕੋਈ ਵੀ ਦਿਵਾਲਾਇ ਚੌਕੀ ਉੱਤੇ ਸਾਡੀ ਬਣਾਈ ਇੰਨਾ ਨੇ ਵਾਦੇ ਚੜ ਕੇ ਇੱਥੇ ਹਿੱਸਾ ਪਾਇਆ ਇਹ ਸਾਰੀਆਂ ਚੀਜ਼ਾਂ ਦੀ ਕਰਦੇ ਸੀ ਬਹੁਤ ਸਾਰਿਆਂ ਦਾ ਪਹਿਲਾਂ ਬਹੁਤ-ਬਹੁਤ ਧੰਨਵਾਦ ਉਸ ਦੇ ਨਾਲ ਮੈਂ ਸਾਰੇ ਹੱਗਾ ਵਾਸੀਆਂ ਦਾ ਸਾਰੇ ਪਿੰਡਾਂ ਤੋਂ ਜਿੰਨੇ ਵੀ ਦੇ ਰੱਬ ਵਰਗੇ ਸੱਜਣ ਇੱਥੇ ਪਹੁੰਚੇ ਨੇ ਇੰਨਾ ਮੀਂਹ ਦੇ باوجود ਤੇ ਸਵੇਰਾ 6 ਤੋਂ ਹੀ 6 ਵਜੇ ਤੋਂ ਹੀ ਬਾਰਿਸ਼ ਸ਼ੁਰੂ ਹੋ ਗਈ ਪਰ ਫਿਰ ਵੀ ਸਾਰੇ ਡਟੇ ਰਹੇ ਮੀਂਹ ਦੇ ਪੈਂਦੇ ਦੇ ਵਿੱਚ ਆਏ ਮੈਂ ਸਾਰਿਆਂ ਦਾ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਕਰਦਾ ਉਸ ਤੋਂ ਬਾਅਦ ਬਹੁਤ ਵਧੀਆ ਲੱਗਦਾ ਕਿ ਅੱਜ ਮੈਂ ਭਾਜਪਾ ਪਾਰਟੀ ਹਾਜੀ ਜਤਾ ਪਾਰਟੀ ਦਾ ਹਿੱਸਾ ਬਣਿਆ ਕਿਉਂਕਿ ਇਹ ਪਾਰਟੀ ਹੈ ਜਿਹੜੀ ਇਹ ਸਰਬ ਹਿੱਤ ਦੇ ਵਿੱਚ ਰਾਸ਼ਟਰੀ ਹਿੱਤ ਦੇ ਵਿੱਚ ਕੰਮ ਕਰਦੀ ਆ ਪਰਵਾਰਵਾਦ ਨੂੰ ਅੱਗੇ ਨਹੀਂ ਮੁਖ ਰਹੀ ਸੋ ਇਹ ਕਾਰਨਾ ਕਰਦੀ ਆ ਆਪਣਾ ਵਿਜੀਤ ਜਿਹਾ ਜਦੋਂ ਕਿ ਬਹੁਤ ਲੰਬਾ ਸਮਾਂ ਸਟੂਡੈਂਟ ਨਾ ਕਰ ਰਹੇ ਪਕਵਾਂ ਕਾਲਜ ਦੇ ਪ੍ਰਧਾਨ ਨਹੀਂ ਤੁਸੀਂ ਹੁਣ ਹਰ ਦਿਨ ਦੇ ਵਿੱਚ ਖਿਆਰ ਰੱਖਿਓ ਕਿ ਤੁਸਾਂ ਸੋਚ ਕੇ ਰੱਖਿਆ ਕਿ ਇਹ ਪ੍ਰਭਾਵ ਤੋਂ ਦੀ ਭਾਗ ਦਾ ਪਾਰਟੀ ਇਹਦੇ ਵਿੱਚ ਇਹ ਹੈ ਨਾ ਸਟੂਡੈਂਟ ਫਲੋਸਫੀ ਦੇ ਤਾਈਂ ਤੇ ਉਸ ਤੋਂ ਬਾਅਦ ਘਾੜੋ ਭਾਰ ਦੇ ਦੌਰਾਨ ਬਹੁਤ ਪਾਰਟੀਆਂ ਦੇ ਨਾਲ ਯਾਨੀ ਕਿਸੇ ਕੰਮ ਨੂੰ ਲੈ ਕੇ ਕਿ ਉਨਾ ਦੇ ਸਿਸਟਮ ਦੇਖਣ ਦਾ ਭੌਗਿਕ ਸੋ ਉਹਦੇ ਵਿੱਚ ਇੱਕ ਚੀਜ਼ ਹੀ ਦੇਖੀ ਹੈ ਕਿ ਜੋ ਭਾਰਤੀ ਜਨਤਾ ਪਾਰਟੀ ਦੀ ਆਈਡੀਆਲੋਜੀ ਹੈ ਸਿਸਟਮ ਹੈ ਇੱਕ ਸਿਸਟਮੈਟਿਕ ਵੇ ਨਾਲ ਕੰਮ ਕਰਨ ਦਾ ਤੰਗ ਹੈ ਜੀ ਉਹ ਬਹੁਤ ਵਧੀਆ ਲੱਗਿਆ ਕਿ ਜਿਸ ਦੇ ਨਾਲ ਆਪਾਂ ਜਿਹੜਾ ਪੱਟੜੀ ਤੋਂ ਪੰਜਾਬ ਲੈ ਚੁੱਕਿਆ ਉਹਨੂੰ ਮੋਰ ਪੱਟੜੀ ਤੇ ਜਾ ਸਕਦੇ ਆ ਯਾਨੀ ਕਿ ਪੰਜਾਬ ਦੇ ਵਿੱਚ ਆਪਾਂ ਜਿਹੜੀ ਸੁਰੱਖਿਆ ਖਤਮ ਹੋ ਗਈ ਹੈ ਉਹ ਸੁਰੱਖਿਆ ਹੈ ਮੁਕਤ ਕਰਨਾ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਤੇ ਉਸ ਦੇ ਨਾਲ ਨਾਲ ਆਪਾਂ ਪੰਜਾਬ ਨੂੰ ਹਰਿਆ ਭਰਿਆ ਪੰਜਾਬ ਬਣਾਉਣ ਦੇ ਲਈ ਡਬਲ ਇੰਜਨ ਦੀ ਸਰਕਾਰ ਲਿਆ ਕੇ ਇਹ ਸਾਰੇ ਪੰਜਾਬ ਦਾ ਵੱਧ ਤੋਂ ਵੱਧ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਹੈ ਜੀ ਸੁਣ ਕੇ ਬਹੁਤ ਦੁੱਖ ਲੱਗਦਾ ਕਿ ਪਹਿਲੇ 2 1 2 ਨੰਬਰ ਤੇ ਆ ਗਿਆ ਕਰਜ਼ੇ ਲੈਣ ਦੇ ਵਿੱਚ ਕੋਈ ਸਮਾਂ ਹੁੰਦਾ ਸੀ ਕਿ ਜਿਹੜਾ ਪੰਜਾਬ ਸੀ ਉਹ ਨਾਲ ਦੇ ਸੂਬਿਆਂ ਨੂੰ ਕਰਜ਼ੇ ਦਿੰਦਾ ਸੀ ਇਹ ਸੁਣ ਕੇ ਬਹੁਤ ਦੁੱਖ ਲੱਗਦਾ ਕਿ ਪੰਜਾਬ ਨੂੰ ਕਰਜ਼ੇ ਮੁਕਤ ਕਰੀਏ ਭੈਅ ਮੁਕਤ ਕਰੀਏ ਨਸ਼ਾ ਮੁਕਤ ਕਰੀਏ ਦੇਖੋ ਸ਼ਹਾਲ ਤੇ ਰੰਗਲਾ ਪੰਜਾਬ ਸਮਰਾਲਾ ਹਸਪਤਲ ਲੈ ਕੇ ਕੀ ਕੋਈ ਪਲਾਨਿੰਗ ਉਹ ਕਿਹੜਾ ਰਸਤਾ ਹੈ ਇਹ ਸਮਰਾਲਾ ਹਲਕੇ ਦੇ ਵਿੱਚ ਜਾਨੇ ਸਮਾਲਾ ਹਲਕੇ ਦੇ ਵਿੱਚ ਪਹਿਲਾਂ ਤਾਂ ਸਾਰੇ ਅੱਲਾਹ ਦਾ ਧੰਨਵਾਦ ਕਰਦੇ ਹਾਂ ਤੇ ਜਿਹੜੀ ਅੱਗੇ ਵਾਲੀ ਐਪਲ ਨਹੀਂ ਹੋਊਗੀ ਉਹ ਜੋ ਜਿੱਦਾਂ ਪਾਣੀ ਹੋਏਗਾ ਇਹਦੇ ਵਿੱਚ ਐਜ਼ ਅ ਮੈਂਬਰ ਆਪਾਂ ਜੁਆਇਨ ਹੋਇਆ ਹਰ ਪੱਖ ਤੋਂ ਹਰ ਜੋ ਵੀ 파ਰਟੀ ਵੱਲੋਂ ਦੇ ਸ਼ੁਕਰ। ਹੋਰਨੇ ਆਪਣੇ ਹੋਰ ਵੀ ਜੁਆਇਨਿੰਗ ਹੋਈ ਹੈ। ਕਿੰਨਾ ਸੱਜਣ ਮਿੱਤਰ ਆਏ ਮੇਰੀ ਸਾਰਿਆਂ ਦੀ ਜੋਇਨਿੰਗ ਹੈ ਜੀ ਇਹ ਮੈਂ ਇਕੱਲਾ ਨਹੀਂ ਸ਼ੁਨੀ ਸੀ ਇੱਥੇ ਜਿੰਨੇ ਥੱਲੇ ਖੜੇ ਸੀ ਉਹ ਸਾਰੀ ਨਿਸ਼ੂ ਸੀ ਤੇ ਉਹ ਸਾਰੀ ਸੱਜਣ ਮਿੱਤਰ ਉਹ ਸਾਰੇ ਨਾਲ ਹੀ ਆਏ ਇਕ ਹਲਕੇ ਨੂੰ ਲੈ ਕੇ ਆ ਕੇ ਜੀ ਮੰਗ ਵੀ ਕੀਤੀ ਹੈ ਤੁਸੀਂ ਮੰਤਰੀ ਜੀ ਹਲਕੇ ਨੂੰ ਲੈ ਕੇ ਆਪਾਂ ਮੰਗ ਵੀ ਕੀਤੀ ਹੈ ਕਿ ਰਮੀਤ ਬਿੱਟੂ ਜੀ ਜੀ ਉਹ ਕੋਲੋਂ ਆਪਾਂ ਕਿ ਮੰਗ ਵੀ ਦਿੱਤੀ ਆ ਕਿ ਵੈਸ਼ਨੂ ਦੇਵੀ ਮਾਤਾ ਦੇ ਲਈ ਜਿਹੜਾ ਆਪਣੇ ਇਥੋਂ ਦੇ ਸ਼ਰਧਾਲੂ ਜਾਣਾ ਚਾਹੁੰਦੇ ਨੇ ਉਹਨਾਂ ਨੂੰ ਲੁਧਿਆਣਾ ਸਟੇਸ਼ਨ ਪੈਂਦਾ ਸੀ ਆਪਣੇ ਸਮਰਾਲੀ ਸਟੇਸ਼ਨ ਤੋਂ ਉਸ ਦਾ ਸਟਾਪ ਨਹੀਂ ਸੀ ਉਹਨਾਂ ਨੂੰ ਇਹ ਕਿਹਾ ਕਿ ਚਾਹੇ 5 ਮਿੰਟ ਦਾ ਸਟਾਪ ਹੁੰਦੇ ਤੇ ਜੋ ਤਾਂ ਜੋ ਆਪਣੇ ਹਲਕਾ ਵਸੀਆਂ ਨੂੰ ਜਾਣ ਦੇ ਵਿੱਚ ਈਜ਼ੀ ਠੀਕ ਹੈ ਜੀ बाक़ी गिरेवियाे त किड़े जेको ਹਰ ਕੋਈ ਪਾਰਟੀ ਨੂੰ ਕਰਨ ਕਰਨਾ ਅਲੱਗ-ਕਲ ਹੁੰਦੀ ਐ ਸੌਫਾ ਹੁੰਦਾ ਜਿਹੜਾ ਇੰਡੀਵਿਜੂਅਲ ਆ ਜਦੋਂ ਉਹ ਪਾਰਟੀ ਜੁਆਇਨ ਕਰਦਾ ਉਹ ਤੁਹਾਨੂੰ ਪਹਿਲਾਂ ਕਾਜ ਦਿਖਾਉਂਦਾ ਬਹੁਤ ਨੌਜਵਾਨ ਨੇ ਜਿਹੜੇ ਉਹ ਨਵੇਂ ਹੁੰਦੇ ਆ ਅੱਜ ਉਹ ਨੌਜਵਾਨਾਂ ਦਾ ਬੀਜੇਪੀ ਚ ਤੇ ਉਹ ਵੀ ਲਾਣਾ ਮੰਡੀਆਂ ਚ ਆਉਣਾ ਉਹ ਜਿਹੜਾ ਇੱਕ ਗੱਲ ਬਣਾਈ ਗਈ ਸੀ ਕਿ ਉਹ ਗੱਲ ਚਾਹੇ ਅਸੀਂ ਅਮਰਗੰਗ ਤੋਂ ਸ਼ੁਰੂ ਹੋ ਹੱਥੋਂ ਵੱਡੀ ਅਸ਼ੋਰੀ ਜੀ ਨੇ ਰਾਜਪੁਰੇ ਦਾ ਨਾਮ ਦਿੱਤਾ ਅਜਿ ਸਮਰਾਲਾ ਜਿਹੜਾ ਵੀ ਆਤ ਸਹੀ ਸਾਡੇ ਘਰੇ ਸਾਡਾ ਆਪਣਾ ਹਾਲਾਤ ਬਹੁਤ ਵੱਡੀ ਗੱਲ ਤੇ ਇਹਦੇ ਮੈਂ ਸਮੇਂ ਦਾ ਸਾਰੇ ਸਾਥੀ ਚਾਹੇ ਉਹ ਬੋਲੋਜੀਸਟ ਹੋਣ ਚਾਹੇ ਉਹ ਯੂਨੀਵਰਸਟੀਆਂ ਚੋਂ ਹੋਣ ਚਾਹੇ ਉਹ ਹੋ ਇਹਦੇ ਪਿਆਰ ਪਰਿणाम ਨਾਲ ਹੁਣ ਸਾਰੇ ਲੋਕ ਨੇ ਜਿਹੜੇ ਅੱਜ ਉਹ ਬਹੁਤ ਵੱਡੀ ਹਜੇ ਵੀ ਆਈ ਜਾ ਰਹੀ ਹੈ ਠੀਕ ਹੈ ਸਾਰੀਆਂ ਸੜਕਾਂ ਤੇ ਨੌਜਵਾਨਾਂ ਨੇ ਅੱਜ ਇਹ ਆਪ ਦਾ ਬੀਜਪੀ ਜਿਹੜਾ ਮਨ ਬਣਾਇਆ ਇਹ ਬਹੁਤ بڑا ਇੱਕ ਮੈਸੇਜ ਹੈ ਅੱਜ ਸਾਰੇ ਪੰਜਾਬ ਸਾਰੇ ਸਾਡੇ ਪਿੰਡੂ ਹਲਕੇ ਖਾਸ ਕਰਕੇ ਨੌਜਵਾਨੇ ਪੇਰੇ ਸੀ ਮੈਂ ਕਹਿ ਵੀ ਏਡਾ ਕੱਟ ਕਰਨਾ ਬੜਾ ਔਖਾ ਸੀ ਅਸੀਂ ਤਾਂ ਸੋਚਿਆ ਨਹੀਂ ਸੀ ਵੇ ਤੁਸੀਂ ਮੰਡੀ ਚ ਕੱਟ ਕਰ ਸਕਦੇ ਹੋ ਮੈਂ ਕਹ ਰਿਹਾ ਸੀ ਕਿਸੇ ਹਾਲ ਚ ਰੱਖ ਲੋ ਤੇ ਕਹਿੰਦੇ ਕਿ ਅਸੀਂ ਕਿਸਾਨਾਂ ਦੇ ਪੁੱਤ ਹਾਂ ਅਸੀਂ ਮਜ਼ਦੂਰਾਂ ਦੇ ਪੁੱਤ ਹਾਂ ਸਾਡੇ ਲਈ ਇਹ ਹਜੇ ਮદાન ਇਹ ਜੇ ਸ਼ੈੱਡ ਭਰਨੇ ਕੋਈ ਔਕੇ ਨਹੀਂ ਤੇ ਜਦੋਂ ਤੁਹਾਨੂੰ ਪਤਾ ਹੀ ਇਹ ਭਾਤੀ ਦੇ ਕਿਸੇ ਦੇ ਕਰੇ ਤੇ ਨਹੀਂ ਹੁੰਦਾ ਪਾਟੀਆਂ ਤਾਂ ਲੱਜੀਆਂ ਰਹਿੰਦੀਆਂ ਪਰ ਜਦੋਂ ਆਪ ਮਹਾਰਾਜ ਲੋਕ ਬਣਾ ਅਗਰ ਮੋਦੀ ਜੀ ਵੀ ਨਹੀਂ ਕੇਂਦਰ ਦੀ ਸਰਕਾਰ ਮੋਦੀ ਦੀ ਸਰਕਾਰ ਪੰਜਾਬ ਚ ਅਸੀਂ ਲੈ ਕੇ ਆਉਣੀ ਹੈ ਡਬਲ ਇੰਜਨ ਚਲਾਉਣਾ ਹੈ ਉਹ ਅੱਜ ਉਹ ਸੰਕੇਤ ਨੇ ਜਿਹੜੇ ਇੱਕ ਸਵਾ ਸਾਲ ਪਹਿਲਾਂ ਹੀ ਉਹ ਸੰਕੇਤ ਆ ਜਿਹੜੇ ਮਿਲਣ ਲੱਗੇ ਇਹ ਰਿਪੋਰਟਾਂ ਇਹ ਰਿਪੋਰਟਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੇਚਨ ਕਰ ਰਹੀਆਂ ਉਹ ਸਾਡੇ ਕੈਂਪ ਜਿਹੜੇ ਪਿੰਡਾਂ 'ਚ ਲੱਗੇ ਸਕੀਮਾਂ ਲੈ ਕੇ ਉਹ ਸਾਡੇ ਲੀਡਰਾਂ ਨੂੰ ਬੜਾ ਫੜਾਈ ਉਹ ਕੈਂਪ ਅੱਜ ਵੀ ਨਾਲ ਲੱਗਦੇ ਨੇ ਉਹਨਾਂ ਦੀ ਤੇ ਦੂਜੇ ਪਾਸੇ ਕਾਂਗਰਸ ਪਾਰਟੀ ਜਿਹੜਾ ਗੱਲ ਤੱਕ ਇੱਕ ਦੂਜੇ ਨੂੰ ਦੇਖ ਕੇ ਵੀ ਜਰਦੇ ਨਹੀਂ ਦੇਖ ਕੇ ਵੀ মিডিਆ 'ਚ ਬੋਲਦੇ ਸੀ ਉਹ ਇੱਕ ਦੂਜੇ ਦੇ ਜਿਹੜੇ ਸੀਐਮ ਬਣਦੇ ਸੁਖਨੇ ਸਾਰੇ 12 15 ਸੋਚਦੇ ਸੀ ਬੀਜੇਪੀ ਦੀ ਚੜਦੀ ਨੌਜਵਾਨਾਂ ਦੀ ਮਜ਼ਦੂਰਾਂ ਦੀ ਕਿਸਾਨਾਂ ਦੀ ਗਰੀਬਾਂ ਦੀ ਇਹ ਤਾਕਤ ਦੇਖਦੇ ਹੋਏ ਹਾਈ ਕਮਾਂਡ ਨੇ ਉਹਨਾਂ ਦੀਆਂ ਵੀ ਝੂਠੀਆਂ ਜੱਟੀਆਂ ਪੁਆਈਆਂ ਉਹ ਵੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਇਕੱਠੇ ਆ ਪਰ ਉਹ ਤੋਂ ਬਾਅਦ ਉਹ ਮਰ ਤੋਹੀ ਹਾਲ ਰਹਿਣਾ ਹੈ ਉਸ ਆਫਿਸ ਦਾ ਸਾਨੂੰ ਪਤਾ ਪਰ ਇਸ ਸੰਕੇਤ ਨੇ ਵੀ ਦੋਨੋਂ ਪਾਰਟੀਆਂ ਦੇ ਸੱਤਾਜੋ ਚਾਹੇ ਆਪੋਜੀਸ਼ਨ ਜੋ ਉਹਨਾਂ ਦੇ ਹਾਲਾਤ ਕੀ ਹੋਏ ਇਹ ਸਾਹਮਣੇ ਆ ਗਿਆ ਜਿਹੜਾ ਜਿਹੜਾ 311 ਕਰੋੜ ਤੋਂ ਵਿੱਚੋਂ 229 ਕਰੋੜ ਲੜ ਪੰਜਾਬ ਨੂੰ ਲੜਦੇ ਬੈਠਾ ਲekin ਉਹ 229 ਕਰੋੜ ਗਿਆਸੇ ਲਗੀ ਲੋਕੀ ਉਹ ਅਰੇਟ ਰੈਪਲਾਈ ਕਰਦੇ ਬਿਲਕੁਲ ਮੁੱਖ ਮੰਤਰੀ ਸਾਹਿਬ ਬਹਿ ਹਜੇ ਕੀ ਪੋਲਿਟਿਕਸ ਨਹੀਂ ਕਰਮੀ ਬਹੁਤ ਤਕਲੀਫ ਹੈ ਉੱਥੇ ਜਾ ਕੇ ਪਰਨੁਕੀ ਸਵਾਲੀ ਖਿਚਾਉਣੀਆਂ ਫੰਡ ਕਿੱਥੇ ਹੀ ਹੈ ਮੈਂ ਇਸ ਦਾ ਉਹੀ ਕਰਦਾ ਵੀ ਇੱਕ ਡਿਜ਼ਾਸਟਰ ਮੈਨੇਜਮੈਂਟ ਇੱਕ ਜਿਹੜੀ ਕੁਦਰਤੀ ਆਫਤ ਆਉਂਦੀ ਹੈ ਉਹਦੇ ਲਈ ਫੰਡ ਹੁੰਦੇ ਆ ਹਰ ਡਿਸਟ੍ਰਿਕਟ ਦੇ ਕੋਲ ਹਰ ਜ਼ਿਲ੍ਹੇ ਦੇ ਕੋਲ ਉਹਦੇ ਕੰਟਰੋਲ ਕੀਦਾ ਹੁੰਦਾ ਡਿਸਟ੍ਰਿਕਟ ਕਲੈਕਟਰ ਕਲੈਕਟਰ ਜਿਹਨੂੰ ਕਹਿੰਦੇ ਉਹ ਡੀਸੀ ਹੁੰਦਾ ਆਪਾਂ ਤੁਹਾਨੂੰ ਡੀਸੀ ਕਹਿੰਦੇ ਆ ਡੀਸੀ ਦੇ ਕੋਲ ਉਹ ਫੰਡ ਹੁੰਦੇ ਆ ਤੇ ਬਾਰ ਬਾਰ ਭਗਵੰਤ ਮਾਨ ਨੇ ਗੱਲ ਸਹੀ ਆ ਕਿ ਅਸੀਂ ਦਿੱਲੀ ਵਾਲਿਆਂ ਕੋਲ ਕਿਉਂ ਜਾਈਏ ਜੀ ਵੀਡੀਓ ਤੁਸੀਂ ਸਾਰਿਆਂ ਨੇ ਚਲਾਈਆਂ ਏ ਤੁਹਾਡੇ ਚੈਨਲਾਂ ਤੇ ਕਿਹਾ ਵੀ ਸਾਡੇ ਕੋਲ ਜਿਹੜਾ ਡਿਜਾਸਟਰ ਮੈਨੇਜਮੈਂਟ ਦਾ ਉਹ ਇੰਨਾ ਜ਼ਿਆਦਾ ਫੰਡ ਪਿਆ ਏ ਕਿ ਸਾਨੂੰ ਕੀ ਲੋੜ ਆ ਕਿਸੇ ਬੰਦ ਦੇਖਣ ਦੀ ਤੇ ਅੱਜ ਉਹ ਪੈਸਾ ਜਿਵੇਂ ਪਾਣੀ ਵਹਿ ਰਿਹਾ ਉਸੇ ਤਰੀਕੇ ਨਾਲ ਪੈਸਾ ਲੋਕਾਂ ਦੇ ਲਈ ਮੈਂ ਕੱਲ ਵੀ ਕਿਹਾ ਸੀ ਪਰਸੋਂ ਵੀ ਕਿਹਾ ਸੀ ਕਿ ਕੱਲਾ ਕੱਲਾ ਸਾਹਿਬ ਮੀਡੀਆ 'ਚ ਦੱਸੋ ਕਿ ਕਿੰਨਾ ਕਿੰਨਾ ਤੁਹਾਡੇ ਕੋਲ ਜ਼ਿਲ੍ਹੇ 'ਚ ਪੈਸਾ ਆਇਆ ਹੈ ਕਿੰਨਾ ਲੋਕਾਂ ਤੇ ਤੁਸੀਂ ਖਰਚ ਕੀਤਾ ਮੈਨੂੰ ਤੱਕ ਲੱਗ ਗਿਆ ਨਾ ਮੇਰੀ ਦੂਜੀ ਗੱਲ ਮੈਂ ਇੱਕ ਗੱਲ ਬੇਨਤੀ ਕਰਦਾ ਤੁਹਾਡੇ ਚੈਨਲ ਵਾਲਿਆਂ ਨੂੰ ਸਾਰੀ ਆਮ ਆਦਮੀ ਪਾਰਟੀ ਨੂੰ ਹਰੇਕ ਨੂੰ ਦੁਸ਼ਮਣ ਨਾ ਬਣਾਓ ਹਰ ਨੂੰ ਦੁਸ਼ਮਣ ਨਾ ਬਣਾਓ ਸਾਰੇ ਆਪਾਂ ਪਿਆਰ ਨਾਲ ਅੱਜ ਵਿਅਮ ਦੇ ਰਹੇ ਹੂੰ ਜੇ ਵੈ ਨਹੀਂ ਕਹਦਾ ਜਿਸ ਦਾ ਹੱਕ ਬਣਦਾ ਜੇ ਕਿਸੇ ਨੂੰ ਪਾਣੀ ਮੰਗ ਲਿਆ ਸੀ ਇਹਾਨਾ ਸਾਡੇ ਕੱਦ ਹੋਇਆ ਜੇ ਟੀਮ ਨੂੰ ਪਾਣੀ ਮੰਗ ਲਿਆ ਸੀ ਇਹਦਾ ਐਡਾ ਵੱਡਾ ਤਮਾਸ਼ਾ ਜਾਣ ਕੇ ਬਣਾਇਆ ਚਲੋ ਉਹ ਬਣਾ ਲਿਆ ਜੀ ਟੀਮ ਨੂੰ ਪਾਣੀ ਦਿੱਤਾ ਹੁੰਦਾ ਤਾਂ ਅੱਜ ਆ ਤੁਹਾਨੂੰ ਚਿੱਠੀ ਲਿਖਣ ਦੀ ਲੋੜ ਨਾ ਪੈਂਦੀ ਹਰਿਆਣੇ ਨੂੰ ਵੀ ਸਭ ਤੋਂ ਪਾਣੀ ਲੈ ਲਓ ਇਹ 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 ਦੁਸ਼ਮਣੀਆਂ ਦੂਰੀਆਂ ਵਧਾਉਣ ਨਾਲ ਕੁਝ ਨਹੀਂ ਬਣਦਾ ਤੇ ਅੱਜ ਸਾਰੇ ਤੁਹਾਡੀ ਮਦਦ ਤੇ ਆਏ ਹੁੰਦੇ ਪਰ ਉਦੋਂ ਤੁਸੀਂ ਮਖੌਲ ਲੜਾਈ ਜਾ ਜਾ ਕੇ ਕਿ ਪਾਣੀ ਪੀਣ ਨੂੰ ਤਰਸ ਰਹੇ ਸੀ ਉਹ ਕੋਣ ਸੀ ਗੈਰ ਸੀ ਸਾਡੇ ਹੀ ਜਦੋਂ ਕੋਈ ਐਜੀਟੇਸ਼ਨ ਹੁੰਦਾ ਕਿਸਾਨ ਦਾ ਪੰਜਾਬ ਹਰਿਆਣਾ ਇਕੱਠਾ ਬੈਠਾ ਹੁੰਦਾ ਕਿ ਨਹੀਂ ਉੱਡਾਲੀ ਚੋਰੋ ਤੁਹਾਨੂੰ ਤਾਂ ਕੋਈ ਸ਼ਰਮ ਹੈ ਨਹੀਂ ਤੁਸੀਂ ਤਾਂ ਕਦੇ ਵੀ ਨਟੰਚੀਆਂ ਤੋਂ ਸਵਾਏ ਤਮਾਸ਼ੀਨਾ ਪੰਡਤ ਤੋਂ ਸਵਾਏ ਕੋਈ ਕੰਮ ਨਹੀਂ ਕੀਤਾ ਪਰ ਹੁਣ ਵੀ ਇਹ ਦਿੱਲੀ ਵਾਲਿਆਂ ਦੇ ਕੇਜਰੀਵਾਲ ਦੇ ਤੇ ਸੋਦੀਆ ਦੇ ਉਦੀ ਚੋਂ ਨਿਕਲੇ ਆ ਭਗਵੰਤ ਮਾਨ ਪਰ ਪੰਜਾਬ ਨਹੀਂ ਇੱਕ ਬੇਨਤੀ ਸੁਣੋ ਨਿਕਲੇ ਆ ਅੱਜ ਵੀ ਪ੍ਰਧਾਨ ਮੰਤਰੀ ਜੀ ਬੇਸ਼ੱਕ ਤੂੰ ਕੁਛ 옳 ਤੇ ਕਹਿਣਾ ਉਹਨਾਂ ਨੂੰ ਇਹ ਗੱਲਾਂ ਦਾ ਨਾਲ ਨਹੀਂ ਅੱਜ ਵੀ ਪ੍ਰਧਾਨ ਮੰਤਰੀ ਜੀ ਜਾਂ ਹੋਮ ਮਿਨਿਸਟਰ ਸਾਹਿਬ ਕੋਲ ਜੇ ਇਕੱਲੇ ਜਾਣ ਦੀ ਜਾਨ ਨਹੀਂ ਕਿਉਂਕਿ ਬਹੁਤ ਪੁੱਠਾ-ਕੁੱਠਾ ਬੋਲਦਾ ਸਾਰੀਆਂ ਪਾਰਟੀਆਂ ਚਾਹੇ ਕਾਂਗਰਸ ਹੋਵੇ ਉਹਨਾਂ ਨੇ ਵੀ ਕਿਹਾ ਜਾਖੜ ਸਾਹਿਬ ਹੈ ਬੀਜੇਪੀ ਹੋਵੇ ਅਕਾਲੀ ਦਲ ਹੋਵੇ ਕਾਂਗਰਸ ਸਭ ਨੂੰ ਨਾਲ ਲਿਆ ਕੇ ਜਿਹਨੂੰ ਤੂੰ ਚਾਹਨਾ ਉਹ ਇੱਕ ਟੀਮ ਬਣਾ ਕੇ ਟਾਈਮ ਲੈ ਲੋ ਮਾਨ ਸਾਹਿਬ ਪ੍ਰਧਾਨ ਮੰਤਰੀ ਤੋਂ ਆਪਣੀ ਇਸ ਇਹ ਜਿਹੜੇ ਦਿੱਲੀ ਵਾਲੇ ਆ ਇਹ ਤਾਂ ਤਬਾਹ ਕਰਨਾ ਚਾਹੁੰਦੇ ਆ ਇਹ ਤਾਂ ਪੰਜਾਬ ਲੁੱਟਣਾ ਚਾਹੁੰਦੇ ਆ ਤੁਸੀਂ ਪੰਜਾਬ ਲਈ ਕਿਉਂਕਿ ਇਹ ਅੰਕੜੇ ਇਕੱਲੇ ਸੀਐਮ ਦੇ ਕੋਲ ਹੁੰਦੇ ਆ ਮਹਿਕਮਿਆਂ ਕੋਲ ਹੁੰਦੇ ਆ ਵੀ ਕਿੰਨੇ ਤੇ ਸਰਕਾਰ ਤੋਂ ਸਰਕਾਰ ਹੀ ਗੱਲ ਕਰ ਸਕਦੀ ਆ ਜੇ ਮੈਂ ਕਹਿ ਦਵਾਂ ਜੀ 150 ਕਰੋੜ ਦੇ ਦਿਓ ਉਹ ਕੋਈ ਨਹੀਂ ਦੇਊਗਾ ਪਰ ਜਦੋਂ ਸਰਕਾਰ ਅੰਕੜੇ ਦੇਊਗੀ ਵੀ ਇੰਨੇ ਘਰ ਟੁੱਟ ਗਏ ਇੰਨੇ ਮवेशੀ ਮਰ ਗਏ ਇੰਨੀ ਜ਼ਮੀਨਾਂ ਤਬਾਹ ਹੋ ਗਈਆਂ ਇਨਾ ਨੁਕਸਾਨ ਹੋ ਗਿਆ ਤੇ ਉਹਦੇ ਨਾਲ ਸਟੇਟ ਤੇ ਸੈਂਟਰ ਬਹਿ ਜੋ ਹਜੇ ਵੀ ਬਹਿ ਜੋ ਉੱਥੇ ਕੋਈ ਕਮੀ ਨਹੀਂ ਪੈਸੇ ਦੀ ਲੈਣ ਵਾਲੇ ਬਣਨੇ ਚਾਹੀਦੇ ਹੋ ਪਰ ਤੁਸੀਂ ਇਹ ਵੀ ਨਹੀਂ ਕਰਨਾ ਕਿਉਂ ਕਿਉਂਕਿ ਤੁਸੀਂ ਸੈਂਟਰ ਦੇ ਦੁਸ਼ਮਣ ਬਣਾਉਣਾ ਪੰਜਾਬੀਆਂ ਨੂੰ ਜੋ ਅੱਜ ਤੱਕ ਪੰਜਾਬ ਦੀਆਂ ਸਰਕਾਰਾਂ ਦੀ ਰਹੀ ਆ ਇਹ ਸੈਂਟਰ ਨੂੰ ਨਾਲ ਦੁਸ਼ਮਣੀ ਪਾ ਕੇ ਰੱਖੋ ਪੰਜਾਬ ਦੀ ਤੇ ਜਿਹਦੇ ਨਾਲ ਨੁਕਸਾਨ ਕੀਦਾ ਹੁੰਦਾ ਥੋਡੀਆਂ ਲੈਂਡ ਕਰੂਜ਼ਰ ਤਾਂ ਮੰਦ ਨਹੀਂ ਹੋਣੀ ਐ ਥੋਡੇ ਤੋੜਨੇ ਕਿ ਥੋਡੇ ਚੱਲ ਰਹੇ ਹੈ ਜਿਨ੍ਹਾਂ ਦੇ ਘਰ ਚਲੇ ਗਏ ਜਿਨ੍ਹਾਂ ਨੇ ਸੋਚਿਆ ਸੀ ਫਸਲ ਲਾਉ ਕਰਜ਼ਾ ਲਾਉ ਕਿਸੇ ਕੁੜੀ ਦਾ ਵਿਆਹ ਕਰੂੰ ਕਿਸੇ ਬੇਟੀ ਦਾ ਵਿਆਹ ਕਰੂੰ ਥੋੜਾ ਕੀ ਜਾਣਾ ਭਾਈ ਇਸ ਕਰਕੇ ਰੱਬ ਦੇ ਵਾਸਤੇ ਦਿੱਲੀ ਦਰਵਾਜ਼ਾ ਖੜਕਾਓ ਜਾ ਕੇ ਜੇ ਨਹੀਂ ਖੜਕਾਉਣਾ ਚਿੱਠੀਓ ਪਾ ਦਿਓ ਟੈਲੀਗ੍ਰਾਮ ਹੀ ਕਰ ਦਿਓ ਮੇਲ ਹੀ ਫੈਕਸੀ ਕਰ ਦਿਓ ਵੀ ਇੰਨਾ ਨੁਕਸਾਨ ਸਾਡਾ ਹੋਇਆ ਪਰ ਅੱਜ ਤੱਕ ਸਿਰਫ ਬਿਆਨਵਾਜੀ ਤੋਂ ਸੁਵਾਏ ਕੁਛ ਨਹੀਂ ਪਤਾ ਨਹੀਂ ਕਿਹੜੇ ਟਰਨੇ ਚ ਸਦੇ ਕਹਿਣਾ ਜੀ ਫਲਾਨੇ ਦਾ ਮਾਈਕ ਆ ਗਿਆ ਫਲਾਨੇ ਦਾ ਆ ਗਿਆ ਇਹ ਜਿਹੜੀ ਸ਼ਰਾਬ ਆ ਨਾ ਇਹ ਮੈਂ ਸਮਝਦਾ ਇੰਨੀ ਜ਼ਿਆਦਾ ਨੁਕਸਾਨ ਕਰਤਾ ਉਹਨਾਂ ਦੀ ਸਿਹਤ ਦਾ ਇੰਨਾ ਨੁਕਸਾਨ ਕਰਤਾ ਉਹਨਾਂ ਦੀ ਸਿਹਤ ਦਾ ਵੀ ਸੋਚਣ ਦੀ ਸ਼ਕਤੀ ਤੇ ਕੰਮ ਦੀ ਸ਼ਕਤੀ ਹੈ ਜਿਹੜੀ ਭਗਵਾਨ ਜੀ ਮਾਨ ਸਾਫ ਦੀ ਉਹ ਵੀ ਚਲੀ ਗਈ ਉਹ ਵੀ ਚੱਲੀ ਗਈ ਮੈਂ ਇਹ ਗੱਲਾਂ ਕਹਿਣਾ ਨਹੀਂ ਕਿਉਂਦਾ ਪਰ ਜੋ ਉਹਨਾਂ ਦੇ ਹਾਲਾਤ ਦੇਖਿਆ ਜੋ ਉਹਨਾਂ ਦੀ ਸ਼ਕਲ ਦੇਖੀ ਆ ਇਸ ਤਰੀਕੇ ਨਾਲ ਲੱਗਦਾ ਕੋਈ ਬੁਰੇ ਹਾਲਤ ਨੇ ਪਤਾ ਨਹੀਂ ਕਿਹੜੀ ਪੀਂਦੇ ਆ ਕਿਹੜੀ ਨਹੀਂ ਪੀਂਦੇ ਬਿੱਟੂ ਜੀ ਜੇ ਉਹ ਮੰਦੇ ਆ ਮੰਨਾਂ ਦਾ ਕੋਈ ਗੰਦੀ ਪੀਂਦੇ ਆ ਮੁੱਖ ਮੰਤਰੀ ਨੂੰ ਤਾਂ ਚੰਗੀ ਸ਼ਰਾਬ ਮਿਲ ਜੂ ਜੇ ਪੀਣੀ ਆ ਚੰਗੀ ਪੀ ਲੋ ਹੋਰ ਮੁੱਖ ਮੰਤਰੀ ਵੀ ਪਹਿਲਾਂ ਪੀਂਦੇ ਸੀ ਪਰ ਕਦੇ ਉਹ ਕੰਮ ਤਾਂ ਕਰਦੇ ਸੀ ਪੀਣ ਵਾਲੇ ਤਾਂ ਬਥੇਰੇ ਆਏ ਪਰ ਇਹ ਕੰਮ ਇੱਕੋ ਹੀ ਰੱਖਣਾ ਸੂਇਤੋ ਸ਼ਾਮ ਤੱਕ ਸ਼ਰਾਬੀ ਹਾਲ ਚ ਰਹਿਣਾ ਇਹ ਮੰਦ ਭਾਗਾ ਇਹ ਪੰਜਾਬ ਲਈ ਇਹ ਕੁਦਰਤ ਦੀ ਆਫਤ ਆਈ ਹੈ ਇਸ ਵੇਲੇ ਲੀਡਰਸ਼ਿਪ ਦਿਖਾਉਣ ਦਾ ਮੌਕਾ ਹੁੰਦਾ ਇਹੀ ਮੌਕੇ ਹੁੰਦੇ ਜਦੋਂ ਪਤਾ ਲੱਗਦਾ ਵੀ ਲੀਡਰਸ਼ਿਪ ਕੀ ਹੁੰਦੀ ਹੈ ਕਮਾਂਡ ਕੀ ਹੁੰਦੀ ਹੈ ਪੰਜਾਬ ਦੇ ਕੈਬਨਤ ਮੰਤਰੀ ਵਿਰਿੰਦਰ ਜੋਇਲ ਨੇ ਵੀ ਅਲਿਗੇਸ਼ਨ ਲਗਾਇਆ ਕਹਿੰਦੇ ਜਿਹੜਾ ਬਲੱਡ ਦੇ ਇਮਤਹਾਮੇ ਕਿਤੇ ਫਿਰ ਕੇਂਦਰ ਸਰਕਾਰ ਦਾ ਲੋੜ ਹੈ ਇਹਨਾਂ ਦੇ ਮੰਤਰੀ ਫਿਰ ਮੈਂ ਤੇ ਉਹੀ ਕਹਿੰਦਾ ਨਾ ਇੱਕ ਵਿਆਹਮ ਦੇਣਾ ਆਉਂਦਾ ਕਦੇ ਇਹ ਮੰਤਰੀ ਨੂੰ ਪੁੱਛ ਲੋ ਤੁਸੀਂ ਮੰਤਰੀ ਜੀ ਕਦੇ ਦਿੱਲੀ ਗਏ ਹੋ ਤੁਸੀਂ ਕਦੇ ਆਪਣੇ ਮੰਤਰੀ ਨਾਲ ਕਿੱਥੀ ਲਿਖੀ ਹੋਵੇ ਕਦੇ ਟੈਲੀਫੋਨ ਤੇ ਗੱਲ ਕੀਤੀ ਹੋਵੇ ਹੁਣ ਵੀ ਕੀਤੀ ਹੋਵੇ ਤੁਸੀਂ ਇੱਕ ਗੱਲ ਇਹਦੇ ਨਾਲ ਕੀ ਮਿਲ ਜੂਗਾ ਤੁਸੀਂ ਪੰਜਾਬ ਦੀ ਦੁਸ਼ਮਣੀ ਪਵਾ ਕੇ ਸੈਂਟਰ ਨਾਲ ਲੱਭੂਗਾ ਕੀ ਕੀ ਮਿਲ ਜੂਗਾ ਇਹਦੇ ਨਾਲ ਮੈਨੂੰ ਇਹ ਨਹੀਂ ਸਮਝ ਆਉਂਦੀ ਤੁਸੀਂ ਆਪਣੀ ਆਰਾਮ ਕਰ ਰਹੇ ਹੋ ਤੇ ਦੂਜੀ ਗੱਲ ਹੋਰ ਸੁਣ ਲੋ ਇਹ ਮੈਂ ਮੰਤਰੀਆਂ ਸੰਤਰੀਆਂ ਨੂੰ ਆਮ ਆਦਮੀ ਨੂੰ ਕਹਿਣਾ ਚਾਹੁੰਦੇ ਆ ਜੇ ਕੋਈ ਕੋਠੀ ਇਹ ਸਰਕਾਰ ਦੇ ਪੈਸੇ ਦੀ ਪੰਜਾਬ ਸਰਕਾਰ ਦੇ ਕੋਟੇ ਦੀ ਜੇ ਕੋਈ ਕੋਠੀ ਚ ਕਿਸੇ ਕੇਜਰੀਵਾਲ ਜਾਂ ਸੋਢੀਆ ਜਾਂ ਹੋਰ ਕੋਈ ਵੜ ਗਿਆ ਤਾਂ ਸਭ ਤੋਂ ਪਹਿਲਾਂ ਮੈਂ ਉਸ ਕੋਠੀ ਦੇ ਬਾਹਰ ਜਾ ਕੇ ਬੈਠੂੰਗਾ ਇਸ ਕਰਕੇ ਹੜਜੋਰੇ ਨਿਆਰੇ ਲੈਣੇ ਹੜਜੋਰੇ ਦੇ ਹੈਲੀਕਾਪਟਰਾਂ ਝੂਟੇ ਲੈਣੋ ਹੜਜੋਰੇ ਲੈਂਡ ਕਰੂਜ਼ਰਾਂ ਝੂਟੇ ਲੈਣੋ ਬਹੁਤ ਬਰਬਾਦੀ ਕਰਤੀ ਸੀਐਮ ਨੂੰ ਤਾਂ ਸ਼ਰਾਬੀ ਕਰਕੇ ਸਿੱਟੀਆਂ ਹੀ ਹੋਇਆ ਉਹ ਤਾਂ ਨਲਾਇਕ ਹੈ ਐਸਾ ਜਿਹੜਾ ਤੁਹਾਡੇ ਤੁੰਗਲ ਤੋਂ ਨਹੀਂ ਨਿਕਲ ਪਾਰੇ ਆ ਪਰ ਤੁਸੀਂ ਇਹ ਗੱਲ ਨਾ ਕਰ ਲਿਓ ਕਿਤੇ ਮੈਂ ਤੁਹਾਨੂੰ ਵੀ ਕਹਿਤੀ ਅਸੀਂ ਬਹੁਤ ਦਿੱਖੀ ਆ ਬੜੇ ਸਤੇ ਹੋਏ ਆ ਬਹੁਤ ਬੜਾ ਨੁਕਸਾਨ ਸਾਡਾ ਪੰਜਾਬ ਦਾ ਹੋ ਗਿਆ ਤੇ ਤੁਸੀਂ ਬੇੜਾ ਕਰ ਕੀਤਾ ਜੇ ਤੁਸੀਂ ਧਿਆਨ ਰੱਖਦੇ ਅੱਜ ਇਹਨਾਂ ਦੇ ਐਮਐਲਏ ਕਹਰੇ ਮੈਂ ਥੋੜੀ ਕਹਰੇ ਪਰ ਐਮਐਲਏ ਹੱਥ ਜੋੜ ਕੇ ਖੜਾ ਜਦੋਂ ਲੋਕ ਪਿੰਡਾਂ ਦੇ ਨਹੀਂ ਵੜਨਦੇ ਰਹੇ ਹੱਥ ਜੋੜੀ ਖੜੇ ਆ ਤੇ ਸਾਨੂੰ ਕਿਸੇ ਨੇ ਅਫਸਰ ਨੇ ਕੰਮ ਨਹੀਂ ਕਰਨ ਦਿੱਤਾ ਸਾਡੀ ਕੋਈ ਸੁਣਵਾਈ ਨਹੀਂ ਤੇ ਉਹ ਚੀਫ ਮਿਨਿਸਟਰ ਕਾਹਦਾ ਹੈ ਜਿਹਦਾ ਕੋਈ ਸੁਣੇ ਨਾ ਜਿਹਦੀ ਕੋਈ ਗੱਲ ਨਾ ਕਰੇ ਕੋਈ ਐਮਐਲਏ ਨੂੰ ਨਹੀਂ ਮਿਲਦਾ ਕਿਸੇ ਨੂੰ ਕਿਸੇ ਨਾਲ ਕੋਈ ਗੱਲ ਨਹੀਂ ਕਰਦਾ ਇਹ ਉਹ ਚੀਜ਼ ਮਸਲੀ ਦਾ ਟੋਟਲ ਲਿੰਕ ਆ ਜਿਹੜਾ ਲੋਕਾਂ ਨੂੰ ਟਿੱਕ ਟੋਕ ਕੀਤਾ ਕੋਈ ਵੀ ਸਭਾਏ ਆਪਣੇ ਇਨੰਦ ਲੈਣੇ ਘਰ ਦੇ ਵਿੱਚ ਬਹਿ ਕੇ ਮੈਂ ਕੀ ਕਹਾ ਇਹਦੀਆਂ ਮੈਂ ਸਮਝਦਾ ਇਹਦੀ ਛਿੰਲ ਦੇੜਵਾਂਗੇ ਜੋ ਲੋਕਾਂ ਦੀ ਹਾਲਾਤ ਹੈ ਇਹਨੂੰ ਭੱਜਣਾ ਭੱਜਣਾ ਪਊ ਤੇ ਕਿਸੇ ਨੇ ਮੁਲਕ ਛੱਡ ਕੇ ਭੱਜਣ ਨਹੀਂ ਦੇਣਾ ਇਹਨੂੰ ਜੇ ਪਤਾ ਪਹੁੰਚਵਾ ਸਰਕਾਰ ਨਹੀਂ ਜਾਂਦੀ ਉੱਥੇ ਸਰਕਾਰ ਕੇਂਦਰ ਦੇ ਕੋਲ ਤਾਂ ਫਿਰ ਤੁਹਾਡੇ ਵੱਲੋਂ ਕੀ ਐਕਸ਼ਨ ਤੇ ਆ ਰਿਹਾ ਹੈ ਅਸੈਸਮੈਂਟ ਕਿਵੇਂ ਹੋ ਅਸੈਸਮੈਂਟ ਕਿਵੇਂ ਜਿਹੜੀ ਜਿਹੜੀਆਂ ਹੁਣ ਐਨਡੀਆਰਫ ਕੰਮ ਕਰ ਰਹੀ ਹੈ ਹੁਣ ਆਰਮੀ ਕੰਮ ਕਰ ਰਹੀ ਹੈ ਹੁਣ ਪੈਰਾਮਿਲਟਰੀ ਫੋਰਸਿਸ ਕੰਮ ਕਰ ਰਹੀਆਂ ਏ ਉਹ ਕਿਹਦੇ ਡਿরেকਸ਼ਨ ਤੇ ਕਰਦੀਆਂ ਏ ਡੀਸੀ ਦੇ ਡੀਸੀ ਆਰਡਰ ਦਿੰਦਾ ਵੀ ਹੁਣ ਆਰਮੀ ਐਂਟਰ ਕਰ ਜਵੇ ਹੁਣ 에ਅਰ ਫੋਰਸ ਦਾ ਹੈਲੀਕਾਪਟਰ ਐਂਟਰ ਕਰੇ ਇੰਨੇ ਬੰਦੇ ਸਾਨੂੰ ਚਾਹੀਦਿਆਂ ਇੰਨੀਆਂ ਸਾਨੂੰ ਆ ਗੱਡੀਆਂ ਚਾਹੀਦਿਆਂ ਜਿਹੜੀਆਂ ਜੀਐਸਡਬਲਿਊ ਵਾਲਿਆਂ ਦੀ ਫਰਦੀਆਂ ਏ ਉਹ ਜਿੱਨਾ ਚਿਰ ਉਸ ਡਿਸਟ੍ਰਿਕਟ ਦਾ ਡੀਸੀ ਡਿਪਟੀ ਕਲੈਕਟਰ ਨਹੀਂ ਹੁਕਮ ਕਰਦਾ ਕੋਈ ਉਹਨਾਂ ਚਿਰ ਕੋਈ ਵੀ ਸੈਂਟਰ ਸਰਕਾਰ ਕੋਈ ਵੀ ਮਹਤਮਾ ਉਹਨਾਂ ਚਿਰ ਨਹੀਂ ਹਿੱਲ ਸਕਦਾ ਇਹ ਇਹਨਾਂ ਨੂੰ ਦੇਣਾ ਹੀ ਪਊਣਾ ਅੰਕੜੇ ਨਹੀਂ ਸੈਂਟਰ ਨੂੰ ਕਿਵੇਂ ਪਤਾ ਲੱਗੂਗਾ ਵੀ ਕਿਹੜੇ ਪਿੰਡ 'ਚ ਕਿੰਨੇ ਘਰ ਨੇ ਕਿੰਨੇ ਕਿੰਨੇ ਉੱਥੇ ਜਾਨਵਰ ਸੀ ਕੋਈ ਤਾਂ ਦੱਸੂਗਾ ਨਾ ਇਸ ਕਰਕੇ ਇਹ ਜਲਦੀ ਤੋਂ ਜਲਦੀ ਜਾਗਣ ਇਹ ਕੰਮ ਜਿਹੜਾ ਕਰਨ ਵਾਲਾ ਇਹ ਨਹੀਂਗਾ ਵੀ ਫੋਟੋਆਂ ਖਚਾਉਣ ਉੱਤੇ ਨਾਲ ਛੋਟਾ ਕੰਮ ਆ ਵਡੇ ਲੈਵਲ ਤੇ ਮਦਦ ਕਰਨਾ ਥੱਲੇ ਵਲੰਟੀਅਰ ਪਾਰਟੀ ਦੇ ਕੀਡਰ ਬਹੁਤ ਥੰਦਾ ਜਿਹੜਾ ਥੱਲੇ ਕੰਮ ਕਰੇ ਪਰ ਤੁਸੀਂ ਤਾਂ ਹੈਲੀਕਾਪਟਰ ਚ ਹੋਈ ਉਹ ਐਸਐਚਓ ਮਾਰ ਦੇਣੀ ਸੀ ਉਹ ਐਸਐਚਓ ਉਹਨੂੰ ਕੀ ਵਿਚਾਰੀ ਨੂੰ ਟ੍ਰੇਨਿੰਗ ਆਰਡਰ ਹੋਇਆ ਪੁਲਿਸ ਵਾਲੇ ਨੇ ਕੋਈ ਹੋਰ ਨਾ ਕਿਸੇ ਨੂੰ ਕਰ ਨਹੀਂ ਸਕਦੇ ਪੁਲਿਸ ਸਿੱਖਉਂਦੀ ਆ ਵੀ ਸਰ ਠੀਕ ਆ ਤੇ ਉਹ ਚੜ ਗਈ ਵਿਚਾਰੀ ਉਹਨੂੰ ਕੋਈ ਟ੍ਰੇਨਿੰਗ ਸੀ ਜੇ ਉਹ ਡਿੱਗ ਜਾਂਦੀ ਹੈ ਹੈਲੀਕਾਪਟਰ ਚ ਹੈਲੀਕਾਪਟਰ ਇਹ ਯੂਜ਼ ਕਰਨ ਵਾਲਾ ਨਹੀਂਗਾ ਇਹ ਵੀ ਇਹ ਵੀ ਇੱਕ ਮਿਮਿਕ ਇੱਕ ਸਟੰਟ ਇਹ ਹੈਲੀਕਾਪਟਰ ਉਹ ਚੀਜ਼ਾਂ ਲਈ ਨਹੀਂ ਬਣੇ ਹੋਏ ਜਿੱਤੇ ਲਈ ਸਮਗਰੀ ਸਿੱਟੀ ਜਾ ਸਕੇ ਜਾਂ ਇਹਦੇ ਲਈ ਰੀਲੀਫ ਦਿੱਤੀ ਜਾ ਸਕੇ ਉਹ ਹੈਲੀਕਾਪਟਰ ਹੋਰ ਨਹੀਂ ਤੇ ਪਾਇਲਟ ਹੀ ਨਹੀਂਗੇ ਇਹ ਟ੍ਰੇਨਿੰਗ ਹੀ ਨਹੀਂਗੇ ਤੇ ਇਸ ਕਰਕੇ ਤੁਹਾਡਾ ਜਿਹੜਾ ਜਵਾਬ ਉਹ ਬੜਾ ਇਹ ਲੋਕਾਂ 'ਚ ਭਰਮ ਪਾਉਣ ਦੀ ਗੱਲਾਂ ਕਰਦੇ ਆ ਜਿੰਨਾ 'ਚ ਇਹ ਕੋਆਰਡੀਨੇਸ਼ਨ ਨਹੀਂ ਕਰਨਗੇ ਉਹਨਾਂ ਦਾ ચીਫ ਸੈਕਟਰੀ ਨਹੀਂ ਗੱਲ ਕਰੂੰਗਾ ਉਹਨਾਂ ਦਾ ਮੁੱਖ ਮੰਤਰੀ ਦਫ਼ਤਰ ਨਹੀਂ ਗੱਲ ਕਰੂੰਗਾ ਉਹਨਾਂ 'ਚ ਕੋਈ ਵੀ ਇਹ ਤਾਂ ਇੱਕ ਪਾਣੀ ਦੀ ਬੂੰਦ ਤੁਸੀਂ ਕਹਿੰਦੇ ਤੁਹਾਨੂੰ ਪਤਾ ਹੀ ਹੈ ਨਾ ਵੀ ਜਾ ਨਹੀਂ ਸਕਦੇ ਤੇ ਇਸ ਕਰਕੇ ਪੰਜਾਬ ਦੇ ਡੈਮਨਿਸਟ੍ਰੇਸ਼ਨ ਦੇ ਦੇਖਣ ਦਾ ਜੀਤ ਬਗਰ ਕਿੰਨੇ ਕੋਈ ਆ ਸਕਦਾ ਇਸ ਤਰਕੇ ਜਲਦੀ ਤੋਂ ਜਲਦੀ ਇਹਨਾਂ ਨੂੰ ਨਸ਼ੇ ਚ ਬਾਹਰ ਆਉਣਾ ਚਾਹੀਦਾ ਜਦੋਂ ਵੀ ਜਦ ਇਹ ਸੂਫੀ ਹਾਲਤ ਚੋਂ ਦੇ ਇਹਨਾਂ ਨੂੰ ਦਿੱਲੀ ਵੱਲੋਂ ਜਾਣਾ ਚਾਹੀਦਾ ਠੀਕ ਹੈ ਚਲੋ ਯਾਰ ਅੱਜ ਹੋ ਜਾ ਅੱਗੇ ਆਜੋ